ਤੁਸੀਂ ਵੇਖ ਰਹੇ ਹੋ ਇਹ ਕੋਈ ਸੈਲਰਾਂ ਸਟੋਰਾਂ ਵਾਲੇ
ਰੁਕੋ ਰੁਕੋ ਨਹੀਂ।
ਇੱਥੇ ਵਿਜ਼ਿਟ ਤਾਂ ਕਰਨਾ ਚਾਹੀਦਾ। ਆਟਾ ਬਣਿਆ ਹੋਇਆ ਭਾਜੀ। ਸੈਲਰ ਵਾਲਾ ਕਹਿੰਦਾ ਵੀ
ਉਹ ਪਰਖੀ ਨਹੀਂ ਜਾ ਰਹੀ।
ਇੰਸਪੈਕਟਰ ਸਾਹਿਬ ਆਓ, ਅੱਗੇ ਆਓ।
ਖਾਣੇ ਵਾਲੀ ਆਏ ਖਾਣੇ ਵਾਲੀ ਜਾਂਦੇ ਯਾਰ, ਪਾਣੀ ਕਿਹੜਾ ਹੋਏਗਾ ਜੀ?
ਬਿਮਾਰੀ ਆਪਾਂ ਡੇਂਗੂ ਦੇ ਲਾਰਵੇ, ਮੀਂਹ ਤਾਂ ਦੁਨੀਆ ਦੇ ਪੈਂਦੇ।
ਹਾਲਤ ਆਪੇ।
ਇਹ ਤੁਸੀਂ ਅਰੇਂਜਮੈਂਟ ਅਰੇਂਜਮੈਂਟ ਤਾਂ ਆਪਾਂ
ਆਓ ਜੀ ਅੱਗੇ।
ਆਹ ਚਾਵਲ ਭਰ ਭਰ ਕੇ ਬੋਰੀਆਂ।
ਰਿਪੋਰਟ ਨਹੀਂ ਕੀਤੀ ਕਦੇ।
ਮਾਲ ਅੱਗੇ ਰਹਿ ਗਿਆ ਸੀ ਜੀ, ਤਾਂ ਕਰਕੇ ਰਹਿ ਗਿਆ ਕੰਮ ਜੀ।
ਉਹ ਮਾਲਕ ਦਾ ਆਪ ਹੀ ਆਉਂਦੇ ਨੇ।
ਇਹ ਕਿਉਂਕਿ ਇਹ ਪਨਸਪ ਦੇ ਅੰਡਰ ਆਉਂਦਾ ਹੈ, ਉਹ ਵੀ ਪਹੁੰਚੇ ਨੇ ਤੇ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਸੀ।
ਸੁਣੋ, ਜਿਹੜਾ ਇਹ ਚਾਵਲ ਤੁਸੀਂ ਦੇਖਿਆ ਇੱਥੇ, ਚਾਵਲ ਕੇ ਹਾਲਾਤ ਦੇਖਿਆ, ਬੋਰੀਆਂ ਕੇ ਹਾਲਾਤ ਦੇਖੇ ਹੈ, ਕੀ ਸਰਕਾਰ ਵੱਲੋਂ ਪ੍ਰਸ਼ਾਸਨ ਨੂੰ ਕੋਈ ਹਦਾਇਤਾਂ ਜਾਂ ਸੈਲਰ ਮਾਲਕ ਖਿਲਾਫ ਕੋਈ ਕਾਰਵਾਈ ਹੈ ਜੀ ਹੋਣਗੇ?
ਔਰ- ਦੇਖੋ, ਉਹ ਤਾਂ ਅਸੀਂ ਸਾਰੀ ਆਪਦੀ ਰਿਪੋਰਟ ਜਿਹੜੀ ਉਹ ਦਵਾਂਗੇ ਤੇ ਜਿਹੜਾ ਮਹਿਕਮਾ ਹੈ, ਡੀਐਫਐਸਓ ਸਾਹਿਬ ਪਹੁੰਚੇ ਨੇ, ਗੁਰਿੰਦਰਪਾਲ ਕੌਰ ਜੀ, ਉਹ ਵੀ ਆਪਦੀ ਰਿਪੋਰਟ ਦੇਣਗੇ ਤੇ ਡੀਐਫਐਸਸੀ ਰਵਿੰਦਰ ਕੌਰ ਨੂੰ ਆਪਦੀ ਰਿਪੋਰਟ ਜਮ੍ਹਾਂ ਕਰਾਉਣਗੇ। ਤੇ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਸਾਰੇ ਜਿੰਨੇ ਤੁਹਾਡੇ ਸੈਲਰ ਜਾਂ ਸਟੋਰ ਗੋਦਾਮ ਆਪਾਂ ਅੱਜ ਵਿਜ਼ਿਟ ਕੀਤੇ ਨੇ, ਸਾਰਿਆਂ ਦੀ ਬਕਾਇਦਾ ਉਹਨਾਂ ਦਾ ਪਾ ਕੇ ਵੀ ਕਿਹਦੀ ਕਿਹਦੀ ਕਿਹੜੀ ਕਿਹੜੀ ਏਜੰਸੀ ਹੈ, ਕਿਹੜਾ ਕਿਹੜਾ ਸੈਲਰ ਜਾਂ ਸਟੋਰ ਹੈ, ਉਹਦਾ ਮਾਲਕ ਕੌਣ ਹੈ, ਪ੍ਰੋਪਰ ਉਹਦੀ ਰਿਪੋਰਟ ਜਿਹੜੀ ਹੈ ਉਹ ਤਿਆਰ ਕਰਕੇ ਡੀਸੀ ਸਾਹਿਬ ਨੂੰ ਔਰ ਸੰਬੰਧਿਤ ਜਿਹੜਾ ਅਦਾਰਾ ਹੈ ਉਹਦਾ ਸਟੇਟ ਲੈਵਲ ਤੇ ਉਹ ਭੇਜਣ ਅਫਸਰਾਂ ਨੂੰ, ਤੇ ਅਸੀਂ ਉਹਦੀ ਰਿਪੋਰਟ ਦੀ ਨਾਲ ਕਾਪੀ ਲਾ ਕੇ ਤੇ ਆਪਦੀ ਜਿਹੜਾ ਅ, ਉੱਥੇ ਕਾਰਵਾਈ ਕਰਾਵਾਂਗੇ। ਹਾਂ, ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਲਾਇਸੈਂਸ ਰੱਦ ਕੀਤਾ ਜਾਵੇ ਅੱਗੇ ਜਿਵੇਂ ਵੀ।
ਕਿਸ ਨਾਮ ਤੋਂ?
ਰਾਈਸ ਮਿਲ ਹੈ, ਜਿਹੜੀ ਅ, ਪਟਿਆਲਾ ਭੇਵਾ ਰੋਡ ਤੇ ਨਾਨਕਸਰ, ਈਸ਼ਵਰ ਨਗਰ ਨਾਨਕਸਰ ਤੋਂ ਦਲਾਨਪੁਰ ਰੋਡ ਦੇ ਉੱਪਰ ਹੈ ਔਰ ਬੱਬਾ ਜੀ ਇਹਦੇ ਜਿਹੜੇ ਮਾਲਕ ਨੇ ਗੋਇਲ ਸਾਹਿਬ, ਮੇਰੇ ਖਿਆਲ 'ਚ ਤਾਂ ਠੀਕ ਹੈ ਹੀ ਨਹੀਂ ਕੋਈ ਇੱਥੇ, ਤਕਰੀਬਨ ਨੱਬੇ ਪਰਸੈਂਟ ਖਰਾਬ ਹੀ ਹੈ।
ਸਾਰੇ ਹੀ
ਅਸੀਂ ਜੀ ਵੇਖੋ ਇੰਨੀਆਂ ਸ਼ਿਕਾਇਤਾਂ ਕੀਤੀਆਂ ਨੇ, ਫਿਰ ਇਹਨੂੰ ਬੱਬੇ ਨੂੰ ਕੋਈ ਨਹੀਂ ਲੱਗਦੀ। ਠੀਕ ਹੈ, ਗੋਂਗਲੂਆਂ ਦੇ ਮਿੱਟੀ ਝਾੜ ਕੇ ਫਿਰ ਚੱਲ ਜਾਂਦਾ ਬਸ।
ਜੇਕਰ ਕੋਈ ਪਿੰਡ ਸਰਪੰਚ ਵੱਲੋਂ ਕੀ ਅੱਗੇ ਹੈ?
ਅਸੀਂ ਜੀ ਇਹਨਾਂ ਨੂੰ ਪੁੱਛੋ, ਅਸੀਂ ਇਹਨਾਂ ਨੂੰ ਕਈ ਵਾਰ ਕਾਰਵਾਈ ਇਹਨਾਂ ਤੇ ਇਹਨਾਂ ਤੇ ਹੋਣੀ ਚਾਹੀਦੀ ਹੈ।
ਨਰਿੰਦਰ।